ਜਿਹੜੇ ਰੱਬ ਨੂੰ ਲੋਕ ਲੱਭਣ ਵਾਸਤੇ ਮੰਦਰ ਜਾਂਦੇ ਆ, ਮਸਜਿਦ ਜਾਂਦੇ ਆ, ਗੁਰਦੁਆਰੇ ਜਾਂਦੇ ਆ, ਉਹ ਰੱਬ ਤੁਸੀਂ ਕਹਿੰਦੇ ਹੋ ਸਿਰਫ ਇੱਕ ਡਰ ਆ?
ਰੱਬ 'ਚ ਹੈ ਕੀ? ਰੱਬ ਤੁਹਾਨੂੰ ਕੀ ਦੇ ਦੇਗਾ? ਫਿਰ ਰੱਬ ਕੋਲੋਂ ਕੀ ਲੈਣਾ ਜਾਂ ਦਫਾ ਕਰੋ ਰੱਬ ਨੂੰ। ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਅੰਤ ਨਾ ਜਾਈ ਲਖਿਆ।
ਇਹ ਕੁਦਰਤ ਹੀ ਬਲਹਾਰ ਹੈ, ਕੁਦਰਤ ਹੀ ਬਲਹਾਰੀ ਹੈ, ਕੁਦਰਤ ਹੀ ਰੱਬ ਹੈ, ਕੁਦਰਤ ਦੀ ਹੀ ਮਾਇਆ। ਬਸ ਇਹੋ ਹੀ ਰੱਬ ਹੈ।
ਇਹੋ ਰੱਬ ਆ। ਹੋਰ ਹੈ ਨਹੀਂ ਰੱਬ ਕੋਈ?
ਹੋਰ ਰੱਬ ਜੋ ਹੈ ਉਹਨੂੰ ਜੇ ਅਸੀਂ ਸਮਝਣਾ ਹੋਏਗਾ ਨਾ ਤੇ ਸਾਨੂੰ ਬੜਾ ਹੀ ਇੱਕ ਫਿਲਾਸਫੀਕਲ ਗਹਿਰਾਈ ਵਿੱਚ ਉਤਰਨਾ ਪਵੇਗਾ। ਮੈਂ ਗੱਲ ਸ਼ੁਰੂ ਕਰਾਂਗਾ ਹੀਗਲ ਤੋਂ। ਹੀਗਲ ਨੇ ਇੱਕ ਗੱਲ ਕਹੀ ਸੀ ਕਿ ਦਵੰਦਵਾਦ, ਡਾਇਲੈਕਟਿਸਿਜ਼ਮ।
ਜੀ ਜੀ
ਡਾਇਲੈਕਟਿਸਿਜ਼ਮ ਸੱਚਾਈ ਨੂੰ ਜਾਣਨ ਦਾ ਇੱਕ ਤਰੀਕਾ ਹੁੰਦਾ।
ਜੀ।
ਜਦੋਂ ਅਸੀਂ ਕਿਸੇ ਚੀਜ਼ ਨੂੰ ਵੀ ਸਮਝਣਾ ਚਾਹੁੰਦੇ ਹਾਂ, ਚਾਹੇ ਉਹ ਮੁਸ਼ਕਲ ਹੋਏ, ਕਿੰਨੀ ਵੀ ਮੁਸ਼ਕਲ ਹੋਏ, ਜਦੋਂ ਅਸੀਂ ਉਹਨੂੰ ਦਵੰਦਵਾਦ ਚ ਲੈ ਜਾਂਦੇ ਹਾਂ, ਡਾਇਲੈਕਟਿਸਿਜ਼ਮ ਚ ਲੈ ਜਾਂਦੇ ਹਾਂ, ਵਿਰੋਧ ਵਿਕਾਸ ਚ ਲੈ ਜਾਂਦੇ ਹਾਂ, ਉੱਥੇ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ
ਇੱਕ ਜ਼ਮਾਨਾ ਸੀ ਜਦੋਂ ਰੱਬ ਨਹੀਂ ਸੀ ਹੁੰਦਾ, ਕਿਸੇ ਨੂੰ ਰੱਬ ਬਾਰੇ ਪਤਾ ਨਹੀਂ ਸੀ ਹੁੰਦਾ। ਹੁਣ ਦੇਖੋ ਆਦਮੀ ਬਣਿਆ ਕਿੱਥੋਂ ਆ? ਚਾਰਲਸ ਪਤਾ ਹੀ ਨਹੀਂ ਸੀ ਰੱਬ ਬਾਰੇ ਨਾ, ਕਿਉਂਕਿ ਹੁਣ ਦੇਖੋ ਆਦਮੀ ਬਣਿਆ ਕਿੱਥੋਂ ਆ?
ਰੱਬ ਬਾਰੇ ਪਤਾ ਹੀ ਨਹੀਂ ਸੀ ਬੰਦੇ ਨੂੰ,
ਜਾਨਵਰਾਂ ਤੋਂ ਡਿਵੈਲਪ ਹੋ ਕੇ ਆਇਆ ਨਾ। ਜਾਨਵਰ ਤਾਂ ਰੱਬ ਨੂੰ ਨਹੀਂ ਮੰਨਦੇ, ਉਹਨਾਂ ਦਾ ਤੇ ਕੋਈ ਰੱਬ ਨਹੀਂ ਹੁੰਦਾ। ਇਦਾਂ ਹੀ ਬੰਦਾ ਵੀ ਤੇ ਜਾਨਵਰਾਂ ਤੋਂ ਆਇਆ, ਬੰਦੇ ਦਾ ਵੀ ਕੋਈ ਰੱਬ ਨਹੀਂ ਸੀ ਆਇਆ। ਜਦੋਂ ਰੱਬ ਪੈਦਾ ਕੀਤਾ ਗਿਆ, ਰੱਬ ਕੁਝ ਸਮਝਦਾਰ ਲੋਕਾਂ ਨੇ ਪੈਦਾ ਕੀਤਾ ਗਿਆ, ਇੱਕ ਵਿਚਾਰ ਪੈਦਾ ਕੀਤਾ ਗਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਕਿ ਮੇਰੇ ਘਰ ਇੱਕ 2.5 ਸਾਲ ਦੀ ਛੋਟੀ ਜਿਹੀ ਬੱਚੀ ਹੈ।
ਜੀ।
ਉਹਨੇ ਅੱਧੀ ਰਾਤ ਨੂੰ, ਰਾਤ ਦੇ 1 2 1:30 2 ਵਜੇ ਜਾ ਕੇ ਉਹਨੇ ਇੱਕ ਦਿਨ ਉੱਲੂ ਬੋਲਦੇ ਸੁਣ ਲਏ।
ਜੀ।
ਉੱਲੂਆਂ ਦੀ ਆਵਾਜ਼ ਬੜੀ ਤਿੱਖੀ ਹੁੰਦੀ ਹੈ।
ਜੀ।
ਉਹ ਉਸ ਸਮੇਂ ਕਹਿ ਰਹੀ ਸੀ ਮੈਨੂੰ ਘੁਮਾਓ, ਔਰ ਮੈਂ ਉਹਨੂੰ ਬਾਹਰ ਘੁਮਾ ਰਿਹਾ ਸੀ। ਔਰ ਜਦੋਂ ਉਹਨੇ ਉੱਲੂਆਂ ਦੀ ਆਵਾਜ਼ ਸੁਣੀ ਉਹ ਡਰ ਗਈ, ਉਹਨੂੰ ਲੱਗਿਆ ਕਿ ਉੱਲੂ ਮੈਨੂੰ ਖਾ ਜਾਣਗੇ। ਔਰ ਉਸ ਦਿਨ ਤੋਂ ਬਾਅਦ ਜਦੋਂ ਉਹਨੂੰ ਉਹ ਜਿੱਦ ਕਰਦੀ ਹੈ, ਜਦੋਂ ਉਹ ਕੋਈ ਇਹੋ ਜਿਹੀ ਗੱਲ ਕਰਦੀ ਹੈ, ਮੋਬਾਈਲ ਫੋਨ ਨਹੀਂ ਛੱਡਦੀ, ਤੇ ਉਹਨੂੰ ਅਸੀਂ ਕਹਿੰਦੇ ਹਾਂ ਉੱਲੂ ਆ ਜਾਏਗਾ। ਉਹ ਉੱਲੂ ਤੋਂ ਡਰਦੀ ਹੈ। ਇੱਦਾਂ ਇੱਕ ਡਰ ਪੈਦਾ ਕਰਨਾ ਜ਼ਰੂਰੀ ਸੀਗਾ। ਇੱਕ ਜ਼ਮਾਨਾ ਆਇਆ ਸੀਗਾ ਕਿ ਲੋਕ ਜ਼ਿਆਦਾ ਹੀ ਪਦਾਰਥਵਾਦੀ ਹੋ ਗਏ ਸੀ, ਜ਼ਿਆਦਾ ਹੀ ਪਦਾਰਥਵਾਦੀ ਹੋ ਗਏ ਸੀ, ਮਤਲਬ ਲੋਕੀ ਇਹ ਸਮਝਣ ਲੱਗ ਪਏ ਸੀ ਕਿ ਮਾਰ ਕੱਟ ਮਚ ਗਈ ਸੀ ਦੁਨੀਆ ਦੇ ਵਿੱਚ, ਭਰਾ ਭਰਾ ਦਾ ਵੈਰੀ ਸੀ।
ਉਹ ਤਾਂ ਅੱਜ ਵੀ ਨੇ।
ਉਹ ਤਾਂ ਅੱਜ ਉਹ ਇੱਕ ਚੀਜ਼ ਹੈ ਨਾ। ਦੇਖੋ ਇੱਕ ਨੈਤਿਕਤਾ ਨਾਂ ਦੀ ਚੀਜ਼ ਹੁੰਦੀ ਹੈ, ਨੈਤਿਕਤਾ ਨਾਂ ਦੀ ਚੀਜ਼ ਹੁੰਦੀ ਹੈ। ਇੱਕ ਪਿਓ ਧੀ ਦਾ ਰਿਸ਼ਤਾ ਪਵਿੱਤਰ ਹੁੰਦਾ, ਮਾਂ ਬੇਟੇ ਦਾ ਰਿਸ਼ਤਾ ਪਵਿੱਤਰ ਹੁੰਦਾ, ਭਾਈ ਭੈਣ ਦਾ ਰਿਸ਼ਤਾ ਪਵਿੱਤਰ ਹੁੰਦਾ। ਇੱਕ ਜ਼ਮਾਨਾ ਸੀ ਜਦੋਂ ਈਵਨ ਰੋਮਨ ਕਾਲ 'ਚ ਇਹ ਰਿਸ਼ਤੇ ਵੀ ਪਵਿੱਤਰ ਨਹੀਂ ਸੀ ਰਹੇ। ਈਵਨ ਜੇ ਅਸੀਂ ਫੈਰੋ ਦੀ ਗੱਲ ਕਰਦੇ ਹਾਂ ਤੇ ਟੂਟਨਖਾਮਨ ਫੈਰੋ ਸੀ, ਉਹਦੀ ਭੈਣ ਨਾਲ ਹੀ ਵਿਆਹ ਕਰਾਇਆ ਗਿਆ ਸੀ ਨਾ। ਕਲੋਪੀਟਰ ਦੀ ਸਟੋਰੀ ਅਸੀਂ ਜਾਣਦੇ ਹਾਂ ਸਾਰੇ। ਤੇ ਕਹਿਣ ਦਾ ਮਤਲਬ ਇਹ ਸੀਗਾ ਕਿ ਇਹ ਰਿਸ਼ਤੇ ਵੀ ਪਵਿੱਤਰ ਨਹੀਂ ਸੀ ਰਹੇ। ਇਹ ਨੈਤਿਕਤਾ ਐਸਟੈਬਲਿਸ਼ ਕਰਨ ਵਾਸਤੇ, ਲੋਕਾਂ ਨੂੰ ਚੰਗਿਆਈ ਦੇ ਰਸਤੇ ਤੇ ਲਿਆਉਣ ਵਾਸਤੇ ਇੱਕ ਸ਼ਿਵ ਪੁਰਾਣ ਦੇ ਵਿੱਚ ਇੱਕ ਪ੍ਰਸੰਗ ਆਉਂਦਾ।
ਜੀ।
ਸ਼ਿਵ ਪੁਰਾਣ ਦੇ ਵਿੱਚ ਇੱਕ ਪ੍ਰਸੰਗ ਆਉਂਦਾ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਅਸੁਰ ਸਮਾਜ ਸੀ, ਅਸੁਰ ਦਾ ਮਤਲਬ ਹੁੰਦਾ ਜਿਹੜਾ ਸੁਰਤਾ ਤੋਂ ਬਾਹਰ ਹੋਏ, ਜਿਹਦਾ ਕੋਈ ਅਸੂਲ ਨਾ ਹੋਏ, ਉਹ ਅਸੁਰ ਹੋ ਗਿਆ।
ਸੁਰਤਾ ਤੋਂ ਬਾਅਦ
ਜਿਹਦੇ ਅਸੂਲ ਨੇ ਉਹ ਸੁਰ ਹੋ ਗਿਆ, ਯਾਨੀ ਦੇਵ ਹੋ ਗਿਆ। ਉਹ ਇੱਕ ਜਗ੍ਹਾ ਤੇ ਕਹਿੰਦੇ ਆ ਕਿ ਚੀਜ਼ਾਂ ਦੇ ਭੋਗ ਕਰਨ ਵਾਸਤੇ ਬਣੀਆਂ ਹੋਈਆਂ, ਔਰਤਾਂ ਵੀ ਭੋਗ ਕਰਨ ਵਾਸਤੇ ਬਣੀਆਂ ਹੋਈਆਂ ਨੇ। ਦੁਨੀਆ ਦੀ ਸਾਰੀ ਦੌਲਤ ਜਿਹੜੀ ਆ ਉਹ ਤਾਕਤਵਰ ਬੰਦਿਆਂ ਦਾ ਹੱਕ ਹੈ, ਉਹ ਖੋਹ ਲੈਣ।
ਉਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ, ਲੋਕਾਂ ਨੂੰ ਨੈਤਿਕਤਾ ਸਿਖਾਉਣ ਵਾਸਤੇ ਇੱਕ ਸ਼ਕਤੀ ਪੈਦਾ ਕੀਤੀ ਗਈ। ਜਿਵੇਂ ਬੱਚਿਆਂ ਨੂੰ ਕਹਿ ਦਿੰਦੇ ਹੁੰਦੇ ਆ, ਮਾਊ ਆ ਜਾਏਗਾ, ਹਊਆ ਆ ਜਾਏਗਾ, ਹੈਂ, ਜਿਵੇਂ ਮੈਂ ਤੁਹਾਨੂੰ ਹੁਣੇ ਦੱਸੀ ਇਹ ਗੱਲ ਕਿ ਉੱਲੂ ਆ ਜਾਏਗਾ। ਉਹ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਡਰ ਪੈਦਾ ਕਰਨਾ ਜ਼ਰੂਰੀ ਸੀ। ਉਹ ਡਰ ਸੀ ਰੱਬ ਦਾ। ਉਹ ਚੰਗਾ ਕੰਮ ਹੋਇਆ। ਅਗਰ ਰੱਬ ਪੈਦਾ ਨਾ ਕੀਤਾ ਜਾਂਦਾ ਇੱਕ ਸਟੇਜ ਦੇ ਉੱਤੇ, ਤੇ ਅੱਜ ਅਸੀਂ ਕੇਲੇ ਦੇ ਪੱਤੇ ਬੰਨ੍ਹ ਕੇ ਲਵੇਟ ਲਵੇਟ ਕੇ ਘੁੰਮ ਰਹੇ ਹੁੰਦੇ ਜੰਗਲਾਂ ਦੇ ਵਿੱਚ। ਰੱਬ ਨੇ ਸੱਭਿਅਤਾਵਾਂ ਦੀ ਜੜ ਬਣਿਆ ਰੱਬ, ਰੱਬ ਦਾ ਕਨਸੈਪਟ। ਰੱਬ ਨੇ ਸਾਨੂੰ ਸ਼ਿਸ਼ਟਾਚਾਰ ਸਿਖਾਇਆ, ਰੱਬ ਨੇ ਸਾਨੂੰ ਇਨਸਾਨੀਅਤ ਸਿਖਾਈ। ਉਹ ਇੱਕ ਦੌਰ ਸੀਗਾ। ਤੇ ਬਾਅਦ ਵਿੱਚ ਕੀ ਹੋਇਆ ਕਿ ਦੁਨੀਆ ਬਹੁਤ ਬੜੀ ਹੈ ਖੇਤਰਫਲ ਹੀ ਬਹੁਤ ਜ਼ਿਆਦਾ ਹੈ।
ਜੀ,
ਉਹ ਇੰਨੇ ਕੁ ਜ਼ਿਆਦਾ ਰੱਬ ਬਣ ਗਏ। ਜੋ ਅਰਬਾਂ 'ਚ ਪੈਦਾ ਹੋਇਆ ਉਹ ਵੱਖਰਾ ਰੱਬ ਸੀ, ਜੋ ਜਰੂਸਲਮ ਦੇ ਵਿੱਚ ਪੈਦਾ ਹੋਇਆ ਉਹ ਵੱਖਰਾ ਰੱਬ ਸੀ, ਜੋ ਮਿਸਰ ਦੇ ਵਿੱਚ ਪੈਦਾ ਹੋਇਆ ਉਹ ਵੱਖਰਾ ਰੱਬ ਸੀ, ਜੋ ਹਿੰਦੁਸਤਾਨ 'ਚ ਪੈਦਾ ਹੋਇਆ ਉਹ ਵੱਖਰਾ ਰੱਬ ਸੀ, ਜੋ ਚਾਈਨਾ 'ਚ ਪੈਦਾ ਹੋਇਆ ਉਹ ਵੱਖਰਾ ਰੱਬ ਸੀ। ਮੁੜ ਕੇ ਰੱਬ ਆਪਸ 'ਚ ਲੜਨ ਲੱਗ ਪਏ। ਰੱਬਾਂ ਦੇ ਨਾਂ ਦੇ ਉੱਤੇ ਧਰਮ ਪੈਦਾ ਹੋ ਗਏ। ਹਾਲਾਂਕਿ ਜਦੋਂ ਅਸੀਂ ਧਰਮ ਦੀ ਗਹਿਰਾਈ 'ਚ ਜਾਂਦੇ ਹਾਂ ਤੇ ਦੁਨੀਆ ਦੇ ਉੱਤੇ ਦੇਖਿਆ ਜਾਏ ਤੇ ਸਾਰੇ ਧਰਮ ਇੱਕੋ ਹੀ ਨੇ।
ਜਿਹੜੇ ਰੱਬ ਨੂੰ ਲੋਕ ਲੱਭਣ ਵਾਸਤੇ ਮੰਦਰ ਜਾਂਦੇ ਆ, ਮਸਜਿਦ ਜਾਂਦੇ ਆ, ਗੁਰਦੁਆਰੇ ਜਾਂਦੇ ਆ, ਉਹ ਰੱਬ ਤੁਸੀਂ ਕਹਿੰਦੇ ਹੋ ਸਿਰਫ ਇੱਕ ਡਰ ਆ?
ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਕਹਿ ਦਿਆਂ ਕਿ ਤੁਹਾਨੂੰ ਰੱਬ ਮਿਲ ਜਾਏਗਾ, ਤੁਸੀਂ ਦੱਸੋ ਜੇ ਤੁਹਾਨੂੰ ਰੱਬ ਮਿਲ ਜਾਏਗਾ ਕੀ ਹਾਸਲ ਕਰ ਲਓਗੇ? ਰੱਬ 'ਚ ਹੈ ਕੀ? ਰੱਬ ਤੁਹਾਨੂੰ ਕੀ ਦੇ ਦੇਗਾ? ਮੋਕਸ਼ ਦੇ ਦੇਗਾ। ਮੋਕਸ਼ ਪ੍ਰਾਪਤ ਕਰਨਾ ਹੈ ਤੇ ਤੁਸੀਂ ਗੀਤਾ ਪੜ੍ਹ ਲਓ, ਮੋਕਸ਼ ਆਪਣੇ ਆਪ ਹੀ ਮਿਲ ਜਾਏਗਾ। ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਲਓ, ਸਮਝੋ ਨਾ ਗਹਿਰਾਈ। ਤੁਸੀਂ ਕੁਰਾਨ ਸ਼ਰੀਫ, ਬਾਈਬਲ ਪੜ੍ਹ ਲਓ, ਤੁਹਾਨੂੰ ਮੋਕਸ਼ ਮਿਲ ਜਾਏਗਾ। ਫਿਰ ਰੱਬ ਕੋਲੋਂ ਕੀ ਲੈਣਾ ਯਾਰ, ਦਫਾ ਕਰੋ ਰੱਬ ਨੂੰ।